ਕਿਸਾਨਾਂ ਤੇ ਪ੍ਰਸ਼ਾਸਨ ਵਿਚਾਲੇ ਨਹੀਂ ਬਣੀ ਗੱਲ। ਪਹਿਲਾਂ ਡੱਲੇਵਾਲ ਇੱਥੇ ਲੈ ਕੇ ਆਓ, ਬਾਅਦ 'ਚ ਕਰਾਂਗੇ ਬਾਅਦ ਦੀ ਗੱਲ। ਹੁਣ ਮਸਲਾ ਕੇਂਦਰ ਦੇ ਨਾਲ-ਨਾਲ ਪੰਜਾਬ ਸਰਕਾਰ ਨਾਲ ਵੀ। ਖਨੌਰੀ ਬਾਰਡਰ ਤੇ ਕਿਸਾਨ ਆਗੂ ਸੁਖਜੀਤ ਸਿੰਘ ਹਰਦੋ ਝੰਡੇ ਦਾ ਮਰਨ ਵਰਤ ਜਾਰੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਡੱਲੇਵਾਲ ਨੇ ਹਸਪਤਾਲ ਵਿੱਚ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਹੈ, ਪਰ ਨਾ ਤਾਂ ਕੇਂਦਰ ਤੇ ਨਾ ਹੀ ਪੰਜਾਬ ਸਰਕਾਰ ਵੱਲੋਂ ਮਸਲਾ ਹੱਲ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਐਸਐਸਪੀ ਨਾਨਕ ਸਿੰਘ ਅਤੇ ਡੀਆਈਜੀ ਮਨਦੀਪ ਸਿੱਧੂ ਕਿਸਾਨਾਂ ਦੇ ਵਿਚਾਲੇ ਪਹੁੰਚੇ, ਪਰ ਉੱਥੇ ਪਹੁੰਚਦਿਆਂ ਉਹਨਾਂ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਵਿਰੋਧ ਹੋਇਆ, ਬਾਅਦ ਵਿੱਚ ਕਿਸਾਨਾਂ ਨਾਲ ਮੀਟਿੰਗ ਵੀ ਹੋਈ, ਪਰ ਮੀਟਿੰਗ ਬੇਸਿੱਟਾ ਰਹੀ। ਉਸ ਤੋਂ ਬਾਅਦ ਕਿਸਾਨ ਮੀਡੀਆ ਸਾਹਮਣੇ ਆਏ ਤਾਂ ਉਹਨਾਂ ਨੇ ਆਪਣੀ ਅਗਲੀ ਰਣਨੀਤੀ ਦਾ ਐਲਾਨ ਡੱਲੇਵਾਲ ਦੇ ਇਸ ਮੋਰਚੇ ਤੇ ਆਉਣ ਤੋਂ ਬਾਅਦ ਕਰਨ ਦੀ ਗੱਲ ਕਹਿ ਦਿੱਤੀ। ਕਿਸਾਨਾਂ ਨੇ ਸਾਫ਼ ਕਰ ਦਿੱਤਾ ਕਿ ਜੇ ਡੱਲੇਵਾਲ ਸਾਹਿਬ ਨੂੰ ਸਰਕਾਰ ਮੋਰਚੇ ਵਿੱਚ ਵਾਪਸ ਲੈ ਕੇ ਆਏਗੀ, ਨਾਲ ਹੀ ਇਹ ਵੀ ਦੱਸੇਗੀ ਕਿ ਉਹਨਾਂ ਨੂੰ ਹਸਪਤਾਲ ਕਿੱਦਾਂ ਲੈ ਜਾਇਆ ਗਿਆ, ਤਾਂ ਹੀ ਗੱਲਬਾਤ ਹੋਏਗੀ, ਨਹੀਂ ਤਾਂ ਕੁਝ ਨਹੀਂ।
ਪ੍ਰਸ਼ਾਸਨ ਨਾਲ ਮੀਟਿੰਗ ਹੋਈ ਆ। ਮੀਟਿੰਗ ਦੋ ਟੁੱਕ ਦੀ ਗੱਲ ਹੋਈ ਆ ਵੀ ਡੱਲੇਵਾਲ ਸਾਹਿਬ ਪਹਿਲਾਂ ਮੋਰਚੇ 'ਚ ਹਾਜ਼ਰ ਕਰੋ, ਡੱਲੇਵਾਲ ਸਾਹਿਬ ਨੂੰ ਇੱਥੇ ਲਿਆਓ ਤੇ ਉਸ ਤੋਂ ਬਾਅਦ ਹੀ ਜਿਹੜੀ ਅਗਲੀ ਕੋਈ ਗੱਲ ਹੈਗੀ ਉਸ ਤੋਂ ਬਾਅਦ ਕਰਾਂਗੇ। ਜਿਵੇਂ ਪ੍ਰਸਥਿਤੀ ਬਣੀ ਮੋਰਚਿਆਂ ਦੀ, ਤਾਂ ਉਸ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਜਗਜੀਤ ਸਿੰਘ ਡੱਲੇਵਾਲ ਸਾਹਿਬ ਔਰ ਸੁਖਜੀਤ ਸਿੰਘ ਹਰਦੋ ਝੰਡੇ ਸਾਹਿਬ ਮਰਨ ਵਰਤ ਤੇ ਬੈਠੇ ਨੇ। ਅੱਜ ਉਸ ਤੇ ਮੀਟਿੰਗ ਹੋਈ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਗੱਲ ਹੈਗੀ ਆ, ਦੇਖੋ ਉਹ ਹੈਗੇ ਕਸਟਡੀ ਦੇ ਵਿੱਚ ਸਰਕਾਰ ਕੋਲ, ਸਰਕਾਰ ਕੀ ਕਰਨਾ ਚਾਹੁੰਦੀ ਆ ਉਸ ਇਸ਼ੂਆਂ ਤੇ ਗੱਲ ਹੋਈ ਆ, ਕਿਉਂਕਿ ਜਿਵੇਂ ਜੋ ਕੁ ਸਰਕਾਰ ਚਾਹੁੰਦੀ ਸੀ, ਜੋ ਕੁ ਸਰਕਾਰਾਂ ਨੇ ਸੋਚਿਆ ਸੀਗਾ, ਸਰਕਾਰ ਕੀ ਸੋਚਦੀ ਸੀ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਇਸ ਤਰੀਕੇ ਨਾਲ ਚੁੱਕ ਕੇ ਕਿਤੇ ਨਾ ਕਿਤੇ ਮੋਰਚਿਆਂ ਨੂੰ, ਕਿਤੇ ਨਾ ਕਿਤੇ ਕਿਸਾਨ ਤੇ, ਕਿਤੇ ਨਾ ਕਿਤੇ ਕਿਸਾਨ ਆਗੂਆਂ ਤੇ ਇੱਕ ਦਹਿਸ਼ਤ ਬਣਾਈ ਜਾਊਗੀ ਵੀ ਕਿਤੇ ਨਾ ਕਿਤੇ ਮੋਰਚਿਆਂ ਨੂੰ ਜਿਵੇਂ ਬੜੇ ਤਰੀਕੇ ਨਾਲ, ਬੜੇ ਦਿਮਾਗ ਨਾਲ ਸਰਕਾਰਾਂ ਨੇ ਕੀਤਾ, ਬੰਦੀ ਬਣਾ ਕੇ ਲੁਧਿਆਣੇ ਦੇ ਵਿੱਚ ਡੀਐਮਸੀ ਹਸਪੀਟਲ ਰੱਖਿਆ।
ਸਾਫ਼ ਸੀ ਕਿ ਕਿਸਾਨਾਂ ਦੀ ਲੜਾਈ ਕੇਂਦਰ ਨਾਲ ਸੀ, ਪਰ ਇਹ ਹੁਣ ਲੜਾਈ ਪੰਜਾਬ ਸਰਕਾਰ ਨਾਲ ਵੀ ਸ਼ੁਰੂ ਹੋ ਗਈ ਹੈ ਅਤੇ ਮਾਮਲੇ ਤੇ ਹੁਣ ਸਿਆਸਤ ਵੀ ਗਰਮਾ ਗਈ ਹੈ। ਭਾਜਪਾ ਆਗੂ ਪਰਨੀਤ ਕੌਰ ਨੇ ਕਿਸਾਨੀ ਮਸਲੇ ਨੂੰ ਜਲਦ ਹੱਲ ਕਰਨ ਦੀ ਗੱਲ ਕਹੀ। ਉਹਨਾਂ ਕਿਹਾ ਕਿ ਜੇ ਕਿਸਾਨੀ ਮਸਲਾ ਹੱਲ ਹੋਏਗਾ ਤਾਂ ਹੀ ਪੰਜਾਬ ਤੇ ਹੋਰ ਵਰਗਾਂ ਨੂੰ ਰਾਹਤ ਮਿਲੇਗੀ। ਤਾਂ ਗੱਲ ਜਦੋਂ aam aadmi party ਤੇ ਆਈ ਤਾਂ ਆਪ ਨੇ ਡੱਲੇਵਾਲ ਦੀ ਹਿਰਾਸਤ ਦੀ ਗੱਲ ਤਾਂ ਨਹੀਂ ਕੀਤੀ, ਬਸ ਇਹ ਕਿਹਾ ਕਿ ਕੇਂਦਰ ਕਿਸਾਨਾਂ ਨਾਲ ਗੱਲਬਾਤ ਕਰੇ।
ਦੇਖੋ, ਅਸੀਂ ਤਾਂ ਆਪਣੇ ਵੱਲੋਂ ਬਹੁਤ ਵਾਰੀ ਉਠਾਇਆ, ਸੈਂਟਰ ਦੀ ਸਰਕਾਰ ਵੀ ਤਿਆਰ ਹੈ ਗੱਲਬਾਤ ਕਰਨ ਨੂੰ, ਤਾਂ ਮੇਰੇ ਖਿਆਲ 'ਚ ਜ਼ਰੂਰ ਇਹਦਾ ਕੋਈ ਨਾ ਕੋਈ ਗੱਲ ਕਰਕੇ ਕਦੀ ਨਾ ਕਦੀ ਹੱਲ ਨਿਕਲੂਗਾ। ਅਸੀਂ ਤਾਂ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਹੋਏ, ਕਿਉਂਕਿ ਜੋ ਬੈਠੇ ਨੇ ਉਹ ਵੀ ਸਾਡੇ ਆਪਣੇ ਹੀ ਨੇ ਔਰ ਦੁੱਖ ਸਭ ਨੂੰ ਹੁੰਦਾ। ਪੰਜਾਬ ਨੂੰ ਖਾਸ ਕਰਕੇ ਇਹਦਾ ਕਾਫੀ ਨੁਕਸਾਨ ਹੋਇਆ, ਹਰ ਇੱਕ ਵਰਗ ਨੂੰ ਨੁਕਸਾਨ ਹੋਇਆ।
देखिए, ऐसा है, किसान लंबे समय से एजिटेशन कर रहे हैं और उनके मुख्य तौर पर इश्यूज जो हैं भारत सरकार से संबंधित। मेरा तो भारत सरकार से आग्रह है, किसानों की मांगों पर ध्यान दिया जाए और उनकी मांगे मानी जाएं। जहां तक किसान नेताओं को एडमिट कराने की बात है, डेफिनेटली उनकी सेहत को ध्यान में रखते हुए प्रिकॉशनरी मेजर जो है पंजाब सरकार ने ली है।
ਦੱਸ ਦਈਏ ਕਿ ਕਿਸਾਨ ਆਗੂ ਨੂੰ ਮਰਨ ਵਰਤ ਤੇ ਬੈਠੇ 2 ਦਿਨ ਹੋ ਗਏ ਨੇ, ਪਰ ਹਾਲੇ ਤੱਕ ਕੇਂਦਰ ਸਰਕਾਰ ਨੇ ਕੋਈ ਗੱਲਬਾਤ ਨਹੀਂ ਕੀਤੀ। ਡੱਲੇਵਾਲ ਨੂੰ ਕੱਲ ਪੰਜਾਬ ਪੁਲਿਸ ਨੇ ਹਿਰਾਸਤ ਵਿੱਚ ਲਿਆ, ਤਾਂ ਉਸ ਤੋਂ ਬਾਅਦ ਹੁਣ ਭਾਜਪਾ ਆਗੂ ਵੀ ਪੰਜਾਬ ਸਰਕਾਰ ਤੇ ਸਵਾਲ ਖੜੇ ਕਰ ਰਹੇ ਨੇ। ਹੁਣ ਇੰਜ ਲੱਗ ਰਿਹਾ ਕਿ ਕੇਂਦਰ ਸਰਕਾਰ ਨਾਲ ਜੋ ਮਸਲਾ ਚੱਲ ਰਿਹਾ ਹੈ ਉਹ ਤਾਂ ਬਾਅਦ ਦੀ ਗੱਲ ਹੈ, ਪਰ ਹੁਣ ਲੜਾਈ ਪੰਜਾਬ ਸਰਕਾਰ ਬਨਾਮ ਕਿਸਾਨ ਹੋ ਗਈ ਹੈ। ਸਵਾਲ ਇਹ ਹੈ ਕਿ ਡੱਲੇਵਾਲ ਨੂੰ ਮੋਰਚੇ ਵਿੱਚ ਵਾਪਸ ਭੇਜਿਆ ਜਾਏਗਾ, ਕਿ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਮੰਨੇਗੀ? ਇਹ ਵੀ ਸਵਾਲ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਉੱਠ ਰਹੇ ਨੇ। Bureau report, PTC news.